1 ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਜਿਉਂ-ਜਿਉਂ ਸਮਾਂ ਘਟਦਾ ਜਾ ਰਿਹਾ ਹੈ, ਉਵੇਂ-ਉਵੇਂ ਜਿਹੜਾ ਰਾਜਨੀਤਿਕ ਪਾਰਟੀਆਂ ਦੀ ਸਰਗਰਮੀਆਂ ਜਿਹੜੇ ਨੇ ਲੀਡਰਾਂ ਦੀਆਂ, ਉਹ ਵੱਧਦੀਆਂ ਜਾ ਰਹੀਆਂ ਨੇ। ਇਸ ਵਕਤ ਹਰ ਕਿਸੇ ਦੀ ਜ਼ੁਬਾਨ ਦੇ ਉੱਤੇ ਚਰਚਾਵਾਂ ਨੇ ਕਿ ਬਠਿੰਡਾ ਲੋਕ ਸਭਾ ਸੀਟ ਬਹੁਤ ਹੌਟ ਹੈ, ਪਰ ਲੇਕਿਨ ਕੌਣ ਬਾਜ਼ੀ ਮਾਰੇਗਾ, ਇਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੀਆਂ ਸਵਾਲ ਤੇ ਕਿਆਸਰਾਈਆਂ ਬਰਕਰਾਰ ਨੇ। ਇਸ ਵਕਤ ਮੇਰੇ ਨਾਲ ਬਠਿੰਡਾ ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਜੀ ਮੌਜੂਦ ਨੇ। ਸਿੱਧੂ ਸਾਹਿਬ, ਸਮਾਂ ਜਿਵੇਂ-ਜਿਵੇਂ ਘਟ ਰਿਹਾ ਹੈ, ਸਰਗਰਮੀਆਂ ਬਹੁਤ ਜ਼ਿਆਦਾ ਵੱਧ ਰਹੀਆਂ, ਬਹੁਤ ਗਰਮੀ ਆ, ਪਰ ਤੁਸੀਂ ਰੁਕ ਨਹੀਂ ਰਹੇ ਹੋ, ਲਗਾਤਾਰ ਜਾਰੀ ਹੈ। ਅੱਜ ਵੀ ਤੁਹਾਡੀ ਮੀਟਿੰਗ ਸੀ, ਕਿੱਦਾਂ ਦੀ ਚੱਲ ਰਹੀ ਹੈ Campaign?
ਬਹੁਤ ਅੱਛੀ ਚੱਲ ਰਹੀ ਹੈ Campaign ਜੀ। ਹੁਣ ਅਸੀਂ ਜਿਸ ਤਰੀਕੇ ਨਾਲ ਪਲਾਨ ਕੀਤਾ ਸੀ, ਬਿਲਕੁਲ ਉਹਦੇ ਅਕੋਰਡਿੰਗਲੀ ਸਾਡੀ Campaign ਚੱਲ ਰਹੀ ਹੈ ਤੇ ਅਸੀਂ ਰਾਈਟ ਟਾਈਮ ਤੇ ਅਸੀਂ ਜਿਹੜੇ ਕਹਿੰਦੇ ਆ ਨਾ ਕਿ ਪੀਕ ਕਰਾਂਗੇ ਤੇ ਹੁਣ ਉਹ ਸਮਾਂ ਆ ਗਿਆ ਅਗਲੇ 2-3 ਦਿਨ ਕਿ ਸਾਰੇ ਹੀ ਸਾਡੇ ਵਰਕਰ ਸਾਹਿਬਾਨ ਬੜੇ ਕੌਨਫੀਡੈਂਸ 'ਚ ਨੇ ਤੇ ਹੌਸਲੇ 'ਚ ਨੇ ਕਿ ਅਸੀਂ ਇਹ ਸੀਟ ਜਿੱਤਣੀ ਹੈ ਕਾਂਗਰਸ ਵਾਸਤੇ।
ਬਿਲਕੁਲ, ਕਿਉਂਕਿ ਇੱਕ ਪਾਸੇ ਤਾਂ ਕਿਉਂਕਿ ਤਿੰਨ ਵਾਰ ਸਾਂਸਦ ਰਹਿ ਚੁੱਕੇ ਹਰਸਿਮਰਤ ਕੌਰ ਬਾਦਲ ਨੇ ਤੇ ਹੋਰ ਦਿੱਗਜ ਲੀਡਰ ਵੀ ਨੇ, ਬੀਜੇਪੀ ਵੀ ਇਸ ਵਾਰ ਮੈਦਾਨ ਦੇ ਵਿੱਚ ਬਠਿੰਡਾ ਲੋਕ ਸਭਾ ਸੀਟ ਤੋਂ ਹੈ। ਕੀ ਲੱਗਦਾਗਾ, ਕਿੰਨੀ ਕੁ ਚੁਣੌਤੀ ਹੈ ਤੁਹਾਨੂੰ ਇਸ ਵਾਰ?
ਦੇਖੋ, ਚੁਣੌਤੀ ਤਾਂ ਹਰ ਵਾਰ ਇਲੈਕਸ਼ਨ ਇੱਕ ਚੁਣੌਤੀ ਹੁੰਦਾ ਹੈ, ਪਰ ਅਸੀਂ ਅੱਛੀ ਕੰਫਰਟੇਬਲ ਪੋਜੀਸ਼ਨ 'ਚ ਹਾਂ ਕਿਉਂਕਿ ਲੋਕੀ ਸਾਡੇ ਨਾਲ ਨੇ। ਜੋ ਰਿਸਪੌਂਸ ਸਾਨੂੰ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਮਿਲਿਆ, ਉਹ ਤੋਂ ਸਾਨੂੰ ਲੱਗਦਾ ਕਿ ਅਸੀਂ ਇਹ ਸੀਟ ਕਾਂਗਰਸ ਦੀ ਝੋਲੀ 'ਚ ਪਾ ਦਿਆਂਗੇ।
ਇੱਕ ਸਲੋਗਨ ਬੜਾ ਚਰਚਿਤ ਹੈ, ਜਦੋਂ ਸੋਸ਼ਲ ਮੀਡੀਆ ਖੋਲਦੇ ਆ, ਟੀਵੀ ਸਕਰੀਨ ਦੇ ਉੱਤੇ, ਕਿ "ਹਾਥ ਬਦਲੇਗਾ ਹਾਲਾਤ"। ਕਿਸ ਤਰੀਕੇ ਦੀ ਜੋ ਲੋਕਾਂ ਨੂੰ ਜੋ ਵਾਅਦੇ ਹੈ ਕਾਂਗਰਸ ਪਾਰਟੀ ਲੈ ਕੇ ਜਾ ਰਹੀ ਹੈ?
ਦੇਖੋ, ਅਸੀਂ ਇੱਕ ਮੈਨੀਫੈਸਟੋ ਲੈ ਕੇ ਆਏ ਹਾਂ ਜਿਹਦੇ ਵਿੱਚ ਹਰ ਵਰਗ ਦਾ ਖਿਆਲ ਰੱਖਿਆ ਗਿਆ। ਸੋ ਇਸ ਲਈ ਜੋ ਹਾਲਾਤ ਨੇ ਅੱਜ ਦੇਸ਼ ਦੇ, ਉਹ ਕਾਂਗਰਸ ਬਦਲੇਗੀ ਤੇ ਕਾਂਗਰਸ ਦਾ ਚੋਣ ਜਿਹੜਾ ਸਿੰਬਲ ਹੈ, ਉਹ ਹੱਥ ਹੈ। ਸੋ ਇਸ ਕਰਕੇ ਇਹ ਸਲੋਗਨ ਹੈ।
ਦੇਖਿਆ ਜਾਵੇ ਤਾਂ ਚੋਣ ਮੈਨੀਫੈਸਟੋ ਦੇ ਵਿੱਚ ਖਾਸ ਕੀ ਨੇ, ਵਾਅਦੇ ਕੀ ਨੇ ਉਹ ਲੋਕਾਂ ਦੇ ਵਿੱਚ ਜੋ ਤੁਸੀਂ ਲੈ ਕੇ
ਹਰ ਵਰਗ ਦਾ ਹੈਗਾ, ਕਿਸਾਨਾਂ ਵਾਸਤੇ ਐਮਐਸਪੀ ਦੀ ਕਾਨੂੰਨੀ ਗਰੰਟੀ, ਸਭ ਤੋਂ ਵੱਡੀ ਲੇਡੀ ਨੂੰ ਹਰ ਘਰ 'ਚ 1 ਲੱਖ ਰੁਪਏ ਸਾਲ ਦਾ, ਮਨਰੇਗਾ ਦਾ 400 ਰੁਪਿਆ ਦਿਹਾੜੀ ਦਾ, 25 ਲੱਖ ਰੁਪਿਆ ਜਿਹੜਾ ਹੈਲਥ ਬੀਮਾ ਹੈਗਾ, ਸੋ 30 ਲੱਖ ਜਿਹੜੀ ਨੌਜਵਾਨਾਂ ਨੂੰ ਨੌਕਰੀਆਂ, ਅਗਨੀਵੀਰ ਸਕੀਮ ਨੂੰ ਖਤਮ ਕਰਕੇ ਰੈਗੂਲਰ ਆਰਮੀ ਦੀ ਭਰਤੀ ਕਰਨੀ। ਸੋ ਇਹ ਜੇ ਬਹੁਤ ਜਿਹੜੇ ਇਹ ਇਸ਼ੂਜ਼ ਨੇ ਜਿਹੜੇ ਕਿ ਕਾਂਗਰਸ ਆਉਣ ਤੇ ਅਸੀਂ ਵਧੀਆ ਤਰੀਕੇ ਨਾਲ ਇੰਪਲੀਮੈਂਟ ਕਰਾਂਗੇ।
ਸਭ ਘੱਟ ਸ਼ਬਦਾਂ ਦੇ ਵਿੱਚ ਮੈਂ ਸਿਰਫ ਇੰਨਾ ਕੁ ਜਾਣਨਾ ਚਾਹੂੰਗਾ ਕਿ ਲੋਕਾਂ ਨੂੰ ਕੀ ਖਾਸ ਅਪੀਲ ਹੈ ਕਿ ਜੋ ਕਾਂਗਰਸ ਪਾਰਟੀ?
ਦੇਖੋ, ਲੋਕਾਂ ਨੂੰ ਜਿਹੜਾ ਮੈਨੀਫੈਸਟੋ ਅਸੀਂ ਜਾ ਕੇ ਦੱਸਦੇ ਆ, ਲੋਕੀ ਸਾਡੀ ਗੱਲ ਸੁਣਦੇ ਨੇ, ਮੰਨਦੇ ਨੇ, ਕਿਉਂਕਿ ਪਿੱਛੇ ਜਿਹੜੀ ਬੀਜੇਪੀ ਦੀ ਸਰਕਾਰ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਥੇ ਜੋ ਵਾਅਦੇ ਕੀਤੇ ਸੀਗੇ, ਉਹ ਪੂਰੇ ਨਹੀਂ ਕੀਤੇ। ਸੋ ਉਸ ਤੋਂ ਉਹਨਾਂ ਨੂੰ ਉਹਨਾਂ ਤੇ ਵਿਸ਼ਵਾਸ ਉੱਠ ਗਿਆ।
ਪਰ ਕਾਂਗਰਸ ਨੇ ਜਦੋਂ ਵੀ ਕੋਈ ਮੈਨੀਫੈਸਟੋ ਚੀਜ਼ ਲਿਆਈ ਨੇ, ਉਹਨੂੰ ਇੰਪਲੀਮੈਂਟ ਕਰਕੇ ਪੂਰਾ ਕੀਤਾ ਹੈ। ਸੋ ਕਾਂਗਰਸ ਨੂੰ ਉਹ ਮੈਂ ਸਮਝਦਾ ਭਰੋਸੇ 'ਚ ਜ਼ਿਆਦਾ ਲੈਂਦੇ ਨੇ ਦੂਜੀ ਪਾਰਟੀਆਂ ਦੇ ਪ੍ਰਤੀ ਮੁਕਾਬਲੇ 'ਚ। ਸੋ ਇਸ ਕਰਕੇ ਮੈਂ ਸਮਝਦਾ ਲੋਕੀ ਸਾਡੇ ਤੇ ਵਿਸ਼ਵਾਸ ਤੇ ਸਾਡੇ ਮੈਨੀਫੈਸਟੋ ਤੇ ਵਿਸ਼ਵਾਸ ਜ਼ਿਆਦਾ ਕਰਦੇ।
ਕਾਂਗਰਸ ਪਾਰਟੀ ਤੋਂ ਬਠਿੰਡਾ ਲੋਕ ਸਭਾ ਸੀਟ ਤੋਂ ਉਮੀਦਵਾਰ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ, ਗੱਲਬਾਤ ਉਹਨਾਂ ਦੇ ਵੱਲੋਂ ਇਹ ਰੱਖੀ ਗਈ ਹੈ ਕਿ ਜੋ ਇਸ ਵਕਤ ਬਠਿੰਡਾ ਲੋਕ ਸਭਾ ਸੀਟ ਤੋਂ ਉਹਨਾਂ ਦੀ ਜਿਹੜੀ ਜਿੱਤ ਹੈ ਉਹ ਪੱਕੀ ਹੈ।
ਆਸ਼ੀਰਵਾਦ ਵਾਲੇ ਸਾਥੀ ਹੈ ਜੀ।
ਹਾਲਾਂਕਿ ਹਰ ਲੀਡਰ ਇਹ ਦਾਅਵੇ ਕਰ ਰਿਹਾ ਕਿ ਉਹਨਾਂ ਦੀ ਜਿੱਤ ਪੱਕੀ ਹੈ, ਪਰ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਆਉਣ ਵਾਲੀ 4 ਜੂਨ ਨੂੰ ਜੋ ਨਤੀਜੇ ਘੋਸ਼ਿਤ ਹੋਣਗੇ, ਕਿਸ ਤਰੀਕੇ ਦੇ ਰਹਿਣਗੇ। ਬਠਿੰਡਾ ਤੋਂ ਗੌਤਮ ਕੁਮਾਰ ਦੀ ਰਿਪੋਰਟ, Daily Post Punjab Haryana Himachal.